ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਆਪਾਂ ਪਹੁੰਚੇ ਜੀ Decathlon cycle ਲੈਣ ਲਈ ਤੇ ਮੈਂ ਲੈਣਾ ਸਾਈਕਲ ਤੇ ਆਹ ਕੀਤਾ ਆਪਾਂ ਪਸੰਦ ਸਾਈਕਲ ਸਿੰਮੇ ਲਈ। ਠੀਕ ਆ ਸਿੰਮੇ, ਪਸੰਦ ਆ?
ਪਸੰਦ ਹੈ, ਬਹੁਤ ਵਧੀਆ ਸਾਈਕਲ।
ਤੇ ਅਸੈਸਰੀ ਜਿਹੜੀ ਆਪਾਂ ਇਹਦੇ 'ਚ ਲਵਾਈ ਆ, ਉਹ ਹੈਗੀ ਆ ਸੀਟ ਤੇ ਮਗਰਾਟ ਤੇ ਲੌਕ।
ਨਹੀਂ ਯਾਰ, ਅਸੀਂ ਉੱਥੇ ਖੜੇ ਆਂਗੇ।
ਤੇ ਜਿਹੜਾ ਆਪਾਂ ਮਾਡਲ ਲਿਆ ਹੈ, ਇਹ ਹੈਗਾ ST30। ਤੇ ਇੱਧਰ ਹੋਰ ਵੀ ਮਾਡਲ ਖੜੇ ਹੋਏ ਆ, ਜਿਵੇਂ ST100। ਇਹ ਕਿਹੜਾ ਸਿੰਮੇ? ST100?
ਇਹ ਦੂਜਾ ST100।
ਇਹ ST100 ਆ। ਆਹ ST100 ਆ ਸਾਹਮਣੇ ਜੀ। ਤੇ ਜਿਹੜਾ ਆਪਾਂ ਲਿਆ ਏ, ਉਹ ST40 ਹੋ ਗਿਆ। ਤੇ ਇੱਥੇ ST30 ਲੱਗਾ ਸੀ, ਉਹ ਆਪਾਂ ਇੱਧਰ ਲਾਤਾ ਕੱਢ ਕੇ।
ਇੱਥੇ ਲੱਗਾ ਸੀ ST30 ਜਿਹੜਾ।
ਤੇ ਕਲਰ ਕਿਵੇਂ ਲੱਗਾ, ਕਮੈਂਟ ਜ਼ਰੂਰ ਕਰੋ। ਤੇ ਆ ਬੱਚਿਆਂ ਲਈ ਵੀ ਇੱਥੇ Decathlon ਦਾ ਪੂਰਾ ਸਮਾਨ ਤਮਾਨ ਵੇਖਣ ਨੂੰ ਮਿਲਦਾ ਤੁਹਾਡਾ। ਤੇ ਬੜੇ ਦਿਨਾਂ ਦੀ ਚਾਹ ਸੀ, ਕਿਉਂਕਿ ਆਪਾਂ ਅੱਗੇ ਰੋਡ ਟ੍ਰਿਪ ਕਰ ਰਹੇ ਹਾਂ ਪਲਾਨ, ਤੇ ਸਾਈਕਲ ਆਪਾਂ ਲੈਣਾ ਸੀਗਾ, ਤੇ ਇਸ ਕਰਕੇ ਆਪਾਂ ਲਿਆ ਆ ਤੇ Decathlon ਹੀ ਆਏ ਆ ਸਿੱਧਾ। ਘੁੱਦੇ ਬਾਈ ਹੁਣੀ ਵੀ ਇਹੀ ਸਾਈਕਲ ਵਰਤਦੇ ਆ। ਤੇ ਆਪਾਂ ਥੋੜ੍ਹਾ ਜਿਹਾ ਸਟਾਰਟਿੰਗ ਕਰ ਰਹੇ ਹਾਂ, ਤਾਂ ਕਰਕੇ ਇਹ ਸਹੀ ਆ ਕੰਮ। ਤੇ ਉਸ ਤੋਂ ਅਗਾਂਹ ਜਿਵੇਂ ਵਧੀ ਜਾਵਾਂਗੇ, ਇੰਪਰੂਵਮੈਂਟ ਹੁੰਦੀ ਜਾਊਗੀ। ਤੇ ਬਾਕੀ ਸਾਈਕਲ ਚਲਾਉਣ 'ਚ ਬਹੁਤ ਜ਼ਬਰਦਸਤ ਆ, ਬਹੁਤ ਰੈਲਾ ਹੈ। 7x3, 21 gear shifting ਇਹਦੇ 'ਚ। ਤੇ MTB bike ਆ। ਆ ਬੱਚਿਆਂ ਵਾਲਾ ਲੱਗਾ ਹੋਇਆ ਸਾਰਾ ਜੁਗਾੜ, ਹੈਲਮਟ ਵਗੈਰਾ। ਆਹ ਸੀਟ ਆ ਜੀ 499 ਦੀਆਂ, cover seat cover, helmet, starting range 499। Lock ਵਗੈਰਾ, ਮਗਰਾਟ ਵਗੈਰਾ। ਬਾਕੀ Decathlon ਦੀ ਕੁਆਲਿਟੀ ਦਾ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਉੱਪਰਲੀ ਗੱਲਬਾਤ ਦਾ ਹੁੰਦਾ ਮਾਹੌਲ ਚਾਲ ਇਹਨਾਂ ਦਾ। ਤੇ ਇੱਧਰ ਆਪਣਾ ਸਾਈਕਲ ਰੈਡੀ ਹੋਈ ਜਾਂਦਾ ਜੀ, ਤਕਰੀਬਨ ਰੈਡੀ ਆ ਬਸ। ਤੇ ਉਹ ਵੀਰਾ ਲੱਗਾ ਰੈਡੀ ਕਰਨ ਸਾਈਕਲ। ਇੱਥੇ ਚੰਗੀ ਤਰ੍ਹਾਂ ਪੁਆਇੰਟ ਪੁਆਇੰਟ ਚੈੱਕ ਕਰਕੇ ਬਾਈ, ਸਰਵਿਸ ਸਰਵਿਸ ਕਰਕੇ ਤੇ ਫੇਰ ਸਾਈਕਲ ਤੁਹਾਡੇ ਹੱਥ 'ਚ ਫੜਾ ਦਿੰਦੇ ਨੇ।
ਫਿਰ ਤੁਹਾਡੇ ਹੱਥ 'ਚ ਫੜਾ ਦਿੰਦੇ ਆ।
ਉਹ ਸਾਹਮਣੇ ਜੈਕਟਾਂ, ਉਹਦੇ ਵੀ ਦਰਸ਼ਨ ਕਰਾਉਂਦੇ ਆ ਤੁਹਾਨੂੰ। ਆਹ ਸਾਰੀਆਂ ਟਰੈਕਿੰਗ ਟਰੂਕਿੰਗ ਜੈਕਟਾਂ ਨੇ ਸਾਈਕਲਿੰਗ ਵਾਸਤੇ। 899, 2000 ਦੀ ਹੋ ਗਈ। ਤੇ Decathlon ਦੇ ਸ਼ੂਜ਼। ਤੇ ਆਹ ਇੱਧਰ ਸਾਰੇ ਅਸੈਂਬਲ ਕਰਦੇ ਆ ਜਿੱਥੇ। ਦੂਜਾ ਸਾਈਕਲ ਤਾਂ ਆਪਾਂ ਡਨ ਕਰਤਾ ਤੇ ਹੁਣ ਆਪਾਂ ਵੇਖ ਰਹੇ ਆ ਬਾਬਾ ਜੀ ਦੇ ਬੇਟੇ ਲਈ ਸਾਈਕਲ Decathlon ਦਾ, ਤੇ ਰੇਟ ਤੁਹਾਨੂੰ ਪਤਾ ਹੀ ਹੈ ਇਹਨਾਂ ਦੇ। ਸਟਾਰਟਿੰਗ ਰੇਟ ਆ ਬੱਚਿਆਂ ਦਾ, ਇਹਨਾਂ ਦੀ ਏਜ ਹੈਗੀ 3 ਤੋਂ 4 ਸਾਲ ਦੀ ਤੇ 6000 ਰੁਪਇਆ ਸਟਾਰਟਿੰਗ ਰੇਟ, ਪਰ ਬਿਲਡ ਕੁਆਲਿਟੀ ਬਹੁਤ ਤਕੜੀ ਹੁੰਦੀ ਇਹਨਾਂ ਦੀ। ਉਹ ਬਾਬਾ ਜੀ ਨਾ ਚੀਜ਼ ਬਹੁਤ ਘੈਂਟ ਆ ਨਾ, ਟਾਇਰ ਟੂਰ ਜੇ ਇਹਨਾਂ ਦਾ ਰੇਟ ਉੱਪਰ ਲਿਖੇ ਹੋਏ ਆ। ਕਿਹੜਾ ਆ ਵੇਖਣਾ?
ਦੇਖੀ ਕੀ ਰੇਟ ਆ?
90 ਸੈਂਟੀਮੀਟਰ ਵਾਲਾ ਆਹੀ ਆ, 90 ਤੋਂ 105 ਸੈਂਟੀਮੀਟਰ ਵਾਲਾ ਆਹੀ ਆ, ਸੇਮ ਹੀ ਆ। 6000 ਰੁਪਇਆ ਇੰਕਲੂਡਿੰਗ ਅਸੈਸਰੀ, 8500 ਪੈਣਾ।
ਬੜਾ ਮਹਿੰਗਾ ਫਿਰ।
ਬਹੁਤ ਮਹਿੰਗਾ ਪੈਣਾ।
ਉਹ ਫਿਰ ਉੱਥੇ ਹੀ ਲੈ ਲਾਂਗੇ ਇੱਕ ਰੇਟ।
ਹਾਂ, ਉਹੀ ਤਾਂ ਗੱਲ ਆ। ਤੇ ਆਹ ਸਾਰਾ Decathlon ਦਾ ਸਟੋਰ ਆ ਜੀ।
ਉਹਨੂੰ ਵੇਖੀ ਵਧੀਆ ਵਾ ਨਹੀਂ ਤਾਂ ਫਿਰ।
ਸੀਟ ਕਵਰ ਕਿਵੇਂ?
ਕਰਵਾ ਦਾ। ਯਾਰ ਉਹਨੂੰ ਪੁੱਛ ਲਈ ਕਿਤੇ ਕਹਿੰਦਾ ਸਵੇਰੇ ਅੱਜ ਤੱਕ ਸਾਈਕਲ ਲਾਉਣਾ।
ਤੇ ਵੇਖ ਚੱਲਾਂਗੇ ਆਪਾਂ, ਵੇਖ ਲਾਂਗੇ। ਸ਼ਹਿਰੋਂ ਵੇਖੀਏ,
ਸ਼ਹਿਰੋਂ ਵੇਖ ਲਈ ਜਾਂ ਉੱਥੋਂ ਮੋਗੇ ਵੇਖ ਲਈ।
ਮੋਗੇ ਵੇਖ ਲਾਂਗੇ। ਹਾਂ। ਤੇ ਉਹ ਬੰਦੇ ਆਪਣੇ ਲੱਗੇ ਆ ਬਿਲਿੰਗ ਕਰਾਉਣ, ਸਿੰਮਾ ਜੀ ਵਾਈਟ ਟਰਬਨ ਚ।
ਘੰਟਾ ਡੇਢ ਲੱਗਣਾ ਯਾਰ।
ਤੇ ਹੁਣ ਛੇਤੀ ਅਸੀਂ ਟੂਰ ਕੱਢਣੇ ਆ, ਅਪਕਮਿੰਗ ਟਰੈਕ ਟਰੂਕ ਕਰਨੇ ਆ, ਉਹਨਾਂ ਲਈ ਸਾਈਕਲ ਜ਼ਰੂਰੀ ਸੀ। ਤੇ ਫਿਰ ਸਿੱਧਾ ਆ ਵੱਜੇ Decathlon। ਤੇ ਤੁਹਾਨੂੰ ਟੈਂਟ ਵਿਖਾ ਕੇ ਲਿਆਉਂਦੇ ਆ ਹੁਣ ਟਰੈਕਿੰਗ ਵਾਲਾ, ਉਹ ਵੀ ਲੈਣਾ ਆਪਾਂ। ਆਇਓ ਐ ਮੜੇ ਟੈਂਟ। ਤੇ ਆਹ ਸਾਹਮਣੇ ਲੱਗਾ ਹੋਇਆ ਟੈਂਟ, ਜਿਹਦੇ ਤੇ ਆਪਣੀ ਨਿਗਾਹ ਹੈ। ਇਹ ਉਹ ਲੈਂਪ ਲਾਈਟ ਜੀ ਆ ਰਾਤ ਨੂੰ। ਆਹੋ, ਆ ਗੱਦਾ ਗੁੱਦਾ ਵੀ ਬਾਬਾ ਇੰਕਲੂਡ ਹੀ ਆ ਨਾ। ਸੋਹਣਾ ਮਾਹੌਲ ਚੱਲਾ ਜੀ, ਇਹ ਵੀ ਲੈ ਕੇ ਚੱਲਾਂਗੇ ਜਦੋਂ ਚੱਲੇ ਨਾ ਉਹਦੇ ਟਰੈਕ ਤੇ। ਤੇ ਐਤਕੀ ਕੈਂਪਿੰਗ ਕੂੰਪਿੰਗ ਕਰਨ ਦਾ ਸਾਡਾ ਪੂਰਾ ਇਰਾਦਾ ਹੈ।
ਆਹ ਟੈਂਟਾਂ ਦੇ ਸਾਈਜ਼ ਆ, ਤੁਸੀਂ ਦੋ ਬੰਦਿਆਂ ਵਾਲੇ ਲੈਣਾ, ਤਿੰਨਾਂ ਬੰਦਿਆਂ ਵਾਲੇ ਲੈਣਾ, ਉਸ ਹਿਸਾਬ ਨਾਲ ਤੁਸੀਂ ਆਪਦਾ ਲੈ ਸਕਦੇ ਹੋ ਹਿਸਾਬ ਕਿਤਾਬ। ਤੇ ਸਿੰਮਾ ਜੀ ਨੂੰ ਲੱਖ ਲੱਖ ਵਧਾਈਆਂ ਨਵੇਂ ਸਾਈਕਲ ਦੀਆਂ। ਤੇ ਬਿੱਲ ਆਪਾਂ ਤੁਹਾਨੂੰ ਨਹੀਂ ਵਿਖਾਉਣਾ, ਰੁਪਈਆ ਹਿਸਾਬ ਕਿਤਾਬ ਨਾਲ ਖਰਚ ਦਿੱਤਾ ਗਿਆ ਹੈ। ਵਧਾਈਆਂ ਵੀਰ ਜੀ ਸਾਰੇ ਟੱਬਰ ਨੂੰ, ਯਾਰਾਂ ਬੇਲੀਆਂ ਨੂੰ ਵਧਾਈਆਂ ਸਾਰਿਆਂ ਨੂੰ ਲੱਖ ਲੱਖ। ਤੇ ਪਾਰਟੀ ਬਣ ਗਈ ਆ, ਪਰ ਪਾਰਟੀ ਹੋ ਕੇ ਪੈਸੇ ਬਚੇ ਨਹੀਂ।
ਇੱਕ ਰੀਲ ਬਣਾ ਦੇ ਮੇਰੀ, ਆ ਜਾ।
ਬੋਰਨ ਕਿੰਗ ਦੇ ਵਿੱਚ ਪਾਰਟੀ ਹੈ ਜੀ।
ਬੋਰਨ ਕਿੰਗ ਚ। ਆਉਣਾ। ਘੈਂਟ ਲੱਗਦਾ ਮੈਂ, ਪੂਰਾ ਘੈਂਟ ਲੱਗਦਾ ਚੱਲਦਾ, ਹਨਾ ਬਈ? ਹਾਂ। ਮਗਰ ਤੁਸੀਂ ਸਕਰੀਨ ਤੇ ਦੇਖ ਰਹੇ ਗੱਭਰੂ ਨੂੰ, ਜਿਹਦਾ ਕਿ ਸਾਈਕਲ ਚੱਕ ਕੇ ਮੋਢਾ pushpa ਰਾਜ ਵਰਗਾ ਹੋ ਚੁੱਕਿਆ ਹੈ। ਗਰਮੀ ਨਾਲ ਜੂਝਦਾ ਹੋਇਆ ਗੱਭਰੂ।
ਸਕਰੀਨ ਤੇ ਤੁਸੀਂ ਮੋਰ ਪੈਲਾਂ ਪਾਉਂਦਾ ਵੇਖ।
ਮੋਰ ਪੈਲਾਂ ਪਾਉਂਦਾ ਵੇਖ ਸਕਦੇ ਹੋ। ਸਾਈਕਲ ਪੁੱਠਾ ਜਿਵੇਂ ਹੋਇਆ, ਉਵੇਂ ਗੱਭਰੂ ਵੀ ਪੁੱਠਾ ਛੇਤੀ ਹੋ ਜਾਏਗਾ ਘਰੇ ਜਾ ਕੇ ਬੈੱਡ ਤੇ। ਹੁਣ ਮੁੰਡੇ ਨੂੰ ਸਾਹ ਦਵਾਇਆ ਜਾਵੇਗਾ। ਬੱਤਰਾ।